ਸਰਕਾਰ ਤਾਂ ਦੂਜੀਆਂ ਸਰਕਾਰਾਂ ਨਾਲੋਂ ਭੈੜੀ ਨਿਕਲੀ, ਜਿਹਨੇ ਸਰਕਾਰਾਂ ਸਾਡੇ ਕਿਸਾਨਾਂ ਦੇ ਨਾਲ ਧੱਕਾ ਕੀਤਾ ਹੈ।
ਅਸੀਂ ਤਾਂ ਭਗਵੰਤ ਮਾਨ ਨੂੰ ਇਹ ਕਹਿੰਦੇ ਆ ਵੀ ਸਾਡੀਆਂ ਮੰਗਾਂ ਨਾ ਮੰਨ, ਤੇਰੀਆਂ ਪੁਰਾਣੀਆਂ ਵੀਡੀਓ ਚੱਕ ਲਾ, ਉਹ ਵੀਡੀਓ ਨੂੰ ਸੁਣ ਕੇ ਉਹਨਾਂ ਗੱਲਾਂ ਨੂੰ ਲਾਗੂ ਕਰਦੇ ਬਸ।
ਨੀਤ ਦੀ ਹੈ, ਜਿਹੜੀਆਂ ਗੱਲਾਂ ਪਹਿਲਾਂ ਇੱਕਦਮ ਗੱਲ ਨੀਤ ਦੀ ਹੈ, ਹੁਣ ਅੱਜ ਉਹਦੀ ਨੀਤ ਆਪਣੇ ਕੋਲ ਹੈ, ਸਭ ਕੁਝ ਦੇ ਸਕਦੀ ਹੈ, ਪਰ ਇਹਦੇ ਆਪਣੇ ਨਹੀਂ ਪੇਟ ਪੂਰੇ ਹੁੰਦੇ ਹਨ, ਇਹ ਆਪਣੇ ਰੱਜਣ ਤੋਂ ਨਹੀਂ ਹਟਦੇ ਹਨ। ਖਾਨੀ ਕੀ ਭੁੱਖ ਲੈ ਕੇ ਫਿਰਦੇ ਨੇ ਇਹ, ਗਾਹਾਂ ਹੀ ਗਾਹਾਂ ਗਾਹਾਂ ਹੀ ਗਾਹਾਂ। ਜਿਹੜੀ ਵੀ ਸਰਕਾਰ ਉਹ ਆਈ ਆ, ਉਹਨੇ ਕਿਸਾਨ ਪੰਜਾਬ ਦਾ ਭੱਠਾ ਹੀ ਬਿਠਾਇਆ, ਚਾਹੇ ਕਿਸਾਨੀ ਆ ਚਾਹੇ ਸਿੱਖੀ।
ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਧਰਨੇ ਨੇ ਉਹ ਐਮਐਲਏ ਦੇ ਦਫ਼ਤਰਾਂ ਦੇ ਬਾਹਰ ਦਿੱਤੇ ਜਾ ਰਹੇ ਨੇ। ਮੁੱਦਾ ਹੈਗਾ ਜਿਹੜਾ ਪੰਜਾਬ ਸਰਕਾਰ ਵੱਲੋਂ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੂੰ ਨਹੀਂ ਵੜਨ ਦਿੱਤਾ ਗਿਆ ਉਹਨਾਂ ਦੀਆਂ ਜਾਇਜ਼ ਹੱਕੀ ਮੰਗਾਂ ਦੇ ਲਈ। ਹੁਣ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਮੁੱਦਾ ਕੀ ਆ। ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਧਰਨਾ ਦੇ ਰਹੇ ਹੋ ਇਹਦਾ ਮੁੱਦਾ ਕੀ ਹੈ ਜੀ?
ਮੁੱਦਾ ਜੀ ਜਿਹੜਾ ਸਾਡੇ 5 ਤਰੀਕ ਨੂੰ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਹੋ ਰਹੀ ਸੀ, ਮੁੱਖ ਮੰਤਰੀ ਨਾਲ, ਉਹਦੇ ਸਬੰਧ ਵਿੱਚ ਇਹ ਭਗਵੰਤ ਮਾਨ ਨੇ ਬੜੀ ਵਧੀਆ ਤਰੀਕੇ ਨਾਲ ਮੀਟਿੰਗ ਚੱਲ ਰਹੀ ਸੀ। ਜਦੋਂ 12 ਮੰਗਾਂ ਤੇ ਸਹਿਮਤੀ ਬਣ ਗਈ ਤਾਂ ਭਗਵੰਤ ਮਾਨ ਨੂੰ ਉਹਦੇ ਪੀਏ ਨੇ ਫੋਨ ਲਾ ਕੇ ਕੰਨ ਨੂੰ ਲਾਤਾ, ਤਾਂ ਉੱਥੋਂ ਹੀ ਸਾਡੀ ਇਹ ਮੀਟਿੰਗ ਦਾ ਜੋ ਸਿੱਟਾ ਨਿਕਲਿਆ ਗਲਤ ਨਿਕਲਿਆ। ਉਹਨੇ ਸਾਡੇ ਕਿਸਾਨ ਲੀਡਰਾਂ ਦੀ ਬੇਇੱਜ਼ਤੀ ਕਰਕੇ ਉੱਥੋਂ ਕੱਢਿਆ ਤੇ ਉਹਦੇ ਸਬੰਧ ਵਿੱਚ 5 ਤਰੀਕ ਨੂੰ ਧਰਨੇ ਲਾਉਣ ਤੋਂ ਪਹਿਲਾਂ ਹੀ ਸਾਨੂੰ ਸਾਡੇ ਲੀਡਰਾਂ ਨੂੰ ਪਿੰਡੋਂ ਪਿੰਡੋਂ ਗੁਰਦੁਆਰੇ ਸਾਹਿਬ ਤੋਂ ਚੱਕ ਲਿਆ। ਮੈਨੂੰ ਗੁਰਦੁਆਰਾ ਸਾਹਿਬ ਤੋਂ ਚੱਕਿਆ ਤਾਂ ਜਿੰਨੇ ਵੀ ਲੀਡਰ ਆ ਸਾਰਿਆਂ ਨੂੰ ਸਵੇਰੇ 5 ਵਜੇ 4 ਵਜੇ ਕਿਸੇ ਨੂੰ ਚੱਕ ਕੇ ਥਾਣੇ ਲੈ ਕੇ ਆਂਦਾ ਤੇ ਰਾਤ ਨੂੰ ਸਾਨੂੰ ਨਾਭੇ ਜੇਲ੍ਹ ਭੇਜਤਾ।
ਬਹੁਤ ਮਾੜੀ ਗੱਲ ਜੀ।
ਜਿੰਨੇ ਵੀ ਪੰਜਾਬ ਦੇ ਲੀਡਰ ਆ ਸਾਰਿਆਂ ਨੂੰ ਭਗਵੰਤ ਮਾਨ ਨੇ ਜ਼ਬਰ ਕੀਤਾ ਸਾਰਿਆਂ ਤੇ, ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਹੋਏ ਇਸ ਦੇ ਸੰਬੰਧ ਵਿੱਚ ਅੱਜ ਅਸੀਂ 10 ਤਰੀਕ ਨੂੰ 10 ਮਾਰਚ ਨੂੰ ਇਹਨਾਂ ਦੇ ਹਰੇਕ ਐਮਐਲਏ ਦਫ਼ਤਰਾਂ ਦੇ ਮੂਹਰੇ ਤੇ ਘਰਾਂ ਮੂਹਰੇ ਧਰਨੇ ਦੇ ਰਹੇ ਆ ਤੇ ਭਗਵੰਤ ਮਾਨ ਨੂੰ ਇਹ ਸੋਚਣਾ ਚਾਹੀਦਾ ਕਿਸਾਨਾਂ ਬਾਰੇ ਤੇ ਮਸਲੇ ਹੱਲ ਕਰਨੇ ਚਾਹੀਦੇ।
ਪ੍ਰਧਾਨ ਜੀ, ਤੁਸੀਂ ਪੰਜਾਬ ਦਰਦੀ ਬੰਦੇ ਹੋ, ਪੰਜਾਬ ਤੇ ਕਿਸਾਨੀ ਦੀ ਸੇਵਾ ਤੁਸੀਂ ਪਹਿਲਾਂ ਵੀ ਕਰਦੇ ਰਹੇ ਹੋ। ਤੁਸੀਂ ਕਦੇ ਐਵੇਂ ਦਾ ਮਾਹੌਲ ਬਣਦਾ ਦੇਖਿਆ ਪੰਜਾਬ ਦੇ ਵਿੱਚ? ਪਹਿਲਾਂ ਹੀ ਕਹਿੰਦੇ ਸੀ ਅਸੀਂ ਕਿਸਾਨ ਹਿਤੈਸ਼ੀ ਹਾਂ, ਪਰ ਕਿਸਾਨਾਂ ਨਾਲ ਧੋਖਾ ਕੀਤਾ ਗਿਆ, ਉਹਨਾਂ ਨੂੰ ਫੜਿਆ ਗਿਆ। ਕੀ ਇਹ ਕਿਸਾਨਾਂ ਨਾਲ ਵਿਸ਼ਵਾਸਘਾਤ ਹੈ?
ਦੇਖੋ, ਕਿਸਾਨਾਂ ਵਿਸ਼ਵਾਸਘਾਤ ਹੈ ਹੀ ਆ। ਸਰਕਾਰਾਂ ਦਾ ਸਾਰੀਆਂ ਧੱਕਾ ਕਰਦੀਆਂ ਰਹੀਆਂ ਕਿਸਾਨਾਂ ਦੇ ਨਾਲ। ਪਹਿਲਾਂ ਮੋਦੀ ਸਰਕਾਰ ਨੇ ਕਰਿਆ, ਪਹਿਲਾਂ ਅਕਾਲੀਆਂ ਨੇ ਕਰਿਆ, ਫਿਰ ਕਾਂਗਰਸ ਨੇ ਕਰਿਆ, ਤੇ ਅਸੀਂ ਇਹ ਸਰਕਾਰ ਚੁਣੀ ਸੀ, ਤੀਜਾ ਬਦਲਾਅ ਲਿਆਂਦਾ ਸੀ ਵੀ ਸਾਡਾ ਸਾਥ ਦਊਗੀ, ਕਿਉਂਕਿ ਇਹ ਪਾਰਟੀ ਵੀ ਧਰਨੇ ਦੇ ਵਿੱਚੋਂ ਨਿਕਲੀ ਹੋਈ ਆ। ਇਹ ਸਾਰੀ ਪਾਰਟੀ ਉਸ ਅਕਾਲੀਆਂ ਰਾਜ ਵਿੱਚ ਵੀ ਤੇ ਕਿਸਾਨ ਰਾਜ ਵਿੱਚ ਵੀ ਇਹ ਧਰਨੇ ਲਾਉਂਦੀ ਸੀ ਤੇ ਇਹ ਕਹਿੰਦੇ ਵੀ ਅਸੀਂ ਸਰਕਾਰ ਬਣਾ ਦਿਓ ਸਾਡੀ, ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ, ਅਸੀਂ ਫੈਸਲਾ ਆਪਣੇ ਘਰ ਬੁਲਾ ਕੇ ਤੁਹਾਡਾ ਸਾਰੀਆਂ ਮੰਗਾਂ ਮੰਨਾਂਗੇ। ਪਰ ਇਹ ਸਰਕਾਰ ਤਾਂ ਦੂਜੀਆਂ ਸਰਕਾਰਾਂ ਨਾਲੋਂ ਭੈੜੀ ਨਿਕਲੀ, ਜਿਹਨੇ ਸਰਕਾਰਾਂ ਸਾਡੇ ਕਿਸਾਨਾਂ ਦੇ ਨਾਲ ਧੱਕਾ ਕੀਤਾ। ਇਹ।
ਦੂਜੀਆਂ ਸਰਕਾਰਾਂ ਨੇ ਵੀ ਨਾਲੋਂ ਬਾੜੀ ਮਾੜੀ ਸਰਕਾਰ ਸਾਬਤ ਹੋਈ ਆ ਇਹ। ਅਸੀਂ ਇਹ ਸਰਕਾਰ ਦੀ ਪੂਰੇ ਸ਼ਬਦਾਂ ਨਿਖੇਧੀ ਕਰਦੇ ਆ ਤੇ ਆਪਣੇ ਕਿਸਾਨ ਵੀਰਾਂ ਨੂੰ ਕਹਿੰਦੇ ਆ ਕਿ ਇਹ ਇੱਕ ਲਾਮਬੰਦ ਹੋ ਕੇ ਇਹ ਸਰਕਾਰ ਦਾ ਵਿਰੋਧ ਕਰੀਏ ਤੇ ਅੱਗੇ ਆਪਣੇ ਮਸਲੇ, ਜੇ ਆਪਾਂ ਵਿਰੋਧ ਕਰਾਂਗੇ, ਲਾਮਬੰਦ ਹੋਵਾਂਗੇ, ਤਾਂ ਹੀ ਮਸਲੇ ਹੱਲ ਹੋਣਗੇ।
ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਵੀ ਸੂਬਾ ਕਮੇਟੀ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਪਿਛਲੇ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਵੱਲੋਂ ਕਿਹਾ ਜਾਂਦਾ ਸੀ ਕਿ ਅਸੀਂ ਐਮਐਸਪੀ ਦਵਾਂਗੇ, ਪਰ ਐਮਐਸਪੀ ਜਿਹੜਾ ਉਹ ਕਿਸਾਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਤੁਹਾਨੂੰ ਲੱਗਦਾ ਕਿ ਕਿਸਾਨਾਂ ਨੂੰ ਗੱਲਾਂ ਦੇ ਵਿੱਚ ਉਲਝਾ ਕੇ ਬਸ ਇਕੱਲੀ ਸਰਕਾਰ ਬਣਾਉਣ ਤੱਕ ਮਤਲਬ ਸੀ ਉਹਨਾਂ ਨੂੰ?
ਦੇਖੋ, ਇਹ ਤਾਂ ਸ਼ੁਰੂ ਤੇ ਰਿਹਾ। ਜਦੋਂ ਕੁਰਸੀ ਆ ਜਾਂਦੀ ਹੈ ਨਾ, ਫਿਰ ਕੁਝ ਗੱਲਾਂ ਹੋਰ ਹੋਇਆ ਕਰਦੀਆਂ ਨੇ। ਜਦੋਂ ਕੁਰਸੀ ਨਹੀਂ ਮਿਲਦੀ, ਉਹ ਤੋਂ ਪਹਿਲਾਂ ਗੱਲਾਂ ਹੋਰ ਹੁੰਦੀਆਂ ਨੇ। ਸਾਡੇ ਲੋਕਾਂ ਨੂੰ ਇਹ ਸਮਝਣ ਦੀ ਲੋੜ ਆ। ਫਰਕ ਆ ਜਦੋਂ ਇੱਕ ਪਾਵਰ ਆ ਜਾਂਦੀ ਆ ਨਾ, ਪਾਵਰ ਆਏ ਤੋਂ ਪਤਾ ਲੱਗਦਾ ਬੰਦਾ ਕਹੇ ਜਾਇਆ। ਜਦੋਂ ਤੱਕ ਬੰਦੇ ਕੋਲ ਪਾਵਰ ਨਹੀਂ ਹੁੰਦੀ, ਉਹ ਸਾਰੇ ਨਿਮਾਣੇ ਹੁੰਦੇ ਨੇ। ਇਸੇ ਤਰ੍ਹਾਂ ਭਗਵੰਤ ਮਾਨ ਦਾ, ਅਸੀਂ ਤਾਂ ਭਗਵੰਤ ਮਾਨ ਨੂੰ ਇਹ ਕਹਿੰਦੇ ਆ ਵੀ ਸਾਡੀਆਂ ਮੰਗਾਂ ਨਾ ਮੰਨ, ਤੇਰੀਆਂ ਪੁਰਾਣੀਆਂ ਵੀਡੀਓ ਚੱਕ ਲਾ, ਉਹ ਵੀਡੀਓ ਨੂੰ ਸੁਣ ਕੇ ਉਹਨਾਂ ਗੱਲਾਂ ਨੂੰ ਲਾਗੂ ਕਰਦੇ ਬਸ, ਹੋਰ ਤਾਂ ਜ਼ਿਆਦਾ ਕੋਈ ਨਹੀਂ। ਉਹਦੀਆਂ ਕਮੇਟੀ ਕੈਸਟਾਂ ਨੂੰ ਸੁਣ ਕੇ ਉਹਨਾਂ ਗੱਲਾਂ ਨੂੰ ਲਾਗੂ ਕਰ ਦੇਵੇ। ਸਾਡੀ ਕੋਈ ਮੰਗ ਨਹੀਂ, ਅਸੀਂ ਕੋਈ ਧਰਨਾ ਨਹੀਂ ਲਾਉਂਦੇ। ਆਪਣੀਆਂ ਕਹੀਆਂ ਵੀਆਂ ਗੱਲਾਂ, ਚਾਹੇ ਉਹ ਕਮੇਟੀ ਤੌਰ ਤੇ ਕਹੀਆਂ ਉਹਨੇ, ਚਾਹੇ ਉਹ ਸਰਕਾਰ ਬਣਨ ਤੋਂ ਪਹਿਲਾਂ ਕਹੀਆਂ, ਉਹਨਾਂ ਗੱਲਾਂ ਨੂੰ ਲਾਗੂ ਕਰ ਦੇਵੇ, ਅਸੀਂ ਮੰਨ ਜਾਂਗੇ, ਠੀਕ ਆ। ਪਰ ਲਾਗੂ ਹੋਣੀਆਂ ਨਹੀਂ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਹਮੇਸ਼ਾ ਕਾਰਪੋਰੇਟ ਦੀ ਰਾਖੀ ਕਰਦੀਆਂ ਨੇ। ਉਹ ਰਾਖੀ ਕਰਦੀਆਂ ਹੋਈਆਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਹ ਦੱਬਦੀਆਂ ਨੇ, ਕੁਚਲਦੀਆਂ ਨੇ। ਉਹ ਕੰਮ ਇਹ ਪੰਜਾਬ ਦੀ ਸਰਕਾਰ ਕਰ ਰਹੀ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਸਾਂਝੀ ਕਰ ਦੇਣੀ ਚਾਹੁੰਦਾ। ਅਸਲ 'ਚ ਪੰਜਾਬ ਜਿਹੜੀ ਮੀਟਿੰਗ ਆ, ਉਹ ਵਿਚਾਲੇ ਟੁੱਟੀ ਕਿਉਂ?
ਹਾਂਜੀ।
ਜਦੋਂ ਮੀਟਿੰਗ ਚੱਲ ਰਹੀ ਸੀ, ਬੜੇ ਸੁਖਾਵੇਂ ਮਾਹੌਲ 'ਚ ਚੱਲਦੀ ਸੀ। ਉੱਥੇ ਮੁੱਖ ਮੰਤਰੀ ਉਗਰਾਹਾਂ ਸਾਹਿਬ ਨੂੰ ਕਹਿੰਦਾ, ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਕਹਿੰਦਾ ਵੀ ਤੁਸੀਂ ਧਰਨਾ ਵਾਪਸੀ ਦਾ ਐਲਾਨ ਕਰੋ ਪਹਿਲਾਂ, ਆਪਾਂ ਅੱਗੇ ਗੱਲ ਫੇਰ ਕਰਾਂਗੇ। ਉਗਰਾਹਾਂ ਸਾਹਿਬ ਨੇ ਕਿਹਾ ਵੀ ਹੁਣ ਸਾਡੀ ਤੂੰ ਮੂਤਰ ਮੂਤਰ ਵੀ ਖੋਹਣੀ ਆ। ਕੋਈ ਗੱਲ ਇਹ ਪੰਜਾਬ ਦੇ ਵਿੱਚ ਚੱਲੀ ਵੀ ਮੂਤਰ ਮੂਤਰ, ਕਿਹੜੀ ਗੱਲ ਹੋਈ ਮੂਤਰ ਮੂਤਰ ਵਾਲੀ? ਅਸਲ ਮੂਤਰ ਮੂਤਰ ਕੀ ਆ? ਇੱਕ ਕਿਸਾਨ ਦੇ ਖੇਤ 'ਚ ਇੱਕ ਬੀਬੀ ਬੱਲਾਂ ਚੁਗ ਰਹੀ ਸੀ, ਕਣਕ ਦੀਆਂ ਬੱਲਾਂ। ਉਹ ਕਿਸਾਨ ਨੇ ਆ ਕੇ ਉਹਦੀਆਂ ਬੱਲਾਂ ਖੋਹ ਲਈਆਂ। ਉਹ ਬੀਬੀ ਉਹਦੇ ਕੰਨੀ ਮੂਤਰ ਮੂਤਰ ਝਾਕਣ ਲੱਗੀ, ਮਤਲਬ ਕੌੜਾ ਝਾਕਣ ਲੱਗੀ। ਉਹ ਕਿਸਾਨ ਕਹਿੰਦਾ ਉਸ ਬੀਬੀ ਨੂੰ, ਕਹਿੰਦਾ ਆ ਮੂਤਰ ਮੂਤਰ ਕਿਉਂ ਝਾਕਦੀ ਆ? ਉਹ ਕਹਿੰਦੀ ਹੁਣ ਤਾਂ ਬੱਲਾਂ ਤਾਂ ਖੋਹ ਲਈਆਂ, ਸਾਡੀ ਮੂਤਰ ਮੂਤਰ ਵੀ ਖੋਹਣੀ ਆ। ਭਾਵ ਇਹ ਆ ਵੀ ਸਾਡੇ ਕੋਲ ਇੱਕੋ ਇੱਕ ਰਾਹ ਏ ਧਰਨੇ ਪ੍ਰਦਰਸ਼ਨਾਂ ਦਾ, ਸਰਕਾਰ ਨੂੰ ਜਗਾਉਣਾ, ਆਪਣੀਆਂ ਮੰਗਾਂ ਮਨਾਉਣੀਆਂ।
ਭਗਵੰਤ ਮਾਨ ਸਾਡਾ ਉਹ ਮੂਤਰ ਮੂਤਰ ਵੀ ਖੋਹਣ ਨੂੰ ਫਿਰਦਾ। ਗੱਲ ਇੰਨੀ ਹੋਆ, ਇਹ ਗੱਲ ਉੱਥੇ ਉਗਰਾਹਾਂ ਸਾਹਿਬ ਨੇ ਕਹਿਤੀ, ਉਸ ਗੱਲ ਦਾ ਗੁੱਸਾ ਲੱਗਿਆ। ਇੱਕ ਰਾਜੇਵਾਲ ਸਾਹਿਬ ਨੇ ਵੀ ਜਿਹੜੀ ਮਾਰਕਫੈਡ, ਮਿਲਕਫੈਡ ਜਾਂ ਇਹਨਾਂ ਅਦਾਰਿਆਂ ਦੇ ਵਿੱਚ ਕਰਪਸ਼ਨ ਹੋ ਰਹੀ ਆ, ਉਹਨਾਂ ਕਰਪਸ਼ਨ ਅਫਸਰਾਂ ਦਾ ਨਾਂ ਲੈਤਾ। ਮੁੱਖ ਮੰਤਰੀ ਸਾਹਿਬ ਨੂੰ ਗੁੱਸਾ ਆ ਗਿਆ ਕਿਉਂਕਿ ਉਹਦੇ ਚੇਤੇ ਨੇ ਉਹ ਜਿਹੜੀ ਕਰਪਸ਼ਨ ਆ ਉਹਦਾ ਹਿੱਸਾ ਮੁੱਖ ਮੰਤਰੀ ਸਾਹਿਬ ਕੋਲ ਜਾਂਦਾ, ਉਹਨਾਂ ਤੋਂ ਸਹਾਰੀ ਨਹੀਂ ਗਈ ਗੱਲ। ਇਸ ਗੱਲ ਨੂੰ ਨਾ ਸਹਾਰਦੇ ਹੋਏ ਉਹ ਮੀਟਿੰਗ ਨੂੰ ਛੱਡ ਕੇ ਭੱਜ ਗਏ।
ਪ੍ਰਧਾਨ ਜੀ, ਤੁਸੀਂ ਵੀ ਵੱਡੇ ਕਿਸਾਨ ਆਗੂ ਹੋ, ਲੰਮੇ ਸਮੇਂ ਤੋਂ ਕਿਸਾਨੀ ਸੰਘਰਸ਼ 'ਚ ਹਾਜ਼ਰੀ ਲਵਾਉਂਦੇ ਆ ਰਹੇ ਹੋ, ਪਰ ਜਿਸ ਤਰੀਕੇ ਨਾਲ ਤੁਹਾਨੂੰ ਸਵੇਰੇ ਚੱਕਿਆ ਗਿਆ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਬਹੁਤ ਗਲਤ ਵਤੀਰਾ ਇਹ?
ਦੇਖੋ, ਮੈਂ ਤੁਹਾਨੂੰ ਗੱਲ ਹੋਰ ਸਾਫ਼ ਕਰਦਾ। ਸਾਡਾ ਜ਼ਿਲ੍ਹੇ ਦਾ ਪ੍ਰੈਸ ਸਕੱਤਰ ਆ ਪਰਮਵੀਰ ਸਿੰਘ ਸੀੜਾ, ਉਹ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਬਿਮਾਰ ਚੱਲ ਰਿਹਾ। ਮੈਂ ਉਹਦੇ ਕੋਲ DMC hospital ਦੇ ਵਿੱਚ ਤਾਂ ਮੈਂ ਸਿਰਫ ਘਰਾਂ ਨਹਾਉਣ ਧੋਣ ਲਈ ਅਤੇ ਕੱਪੜੇ ਬਦਲਣ ਲਈ ਆਇਆ ਤਾ ਅਤੇ ਪੈਸੇ ਲੈਣ ਲਈ ਆਇਆ ਤਾ। ਆ ਕੇ ਮੈਂ ਘਰਾਂ ਸ਼ਾਮ ਨੂੰ ਆਇਆ, ਉਹਨਾਂ ਨੇ ਇਹ ਗੱਲ ਨੂੰ ਵੀ ਧਿਆਨ ਨਹੀਂ ਰੱਖਿਆ। ਹਾਲਾਂਕਿ CID ਨੂੰ ਇਹ ਰਿਪੋਰਟ ਦੀ, SHO ਸਾਹਿਬ ਨੂੰ ਪਤਾ ਤਾ ਅਤੇ DSP ਸਾਹਿਬ ਨੂੰ ਪਤਾ ਤਾ, ਉਹਨਾਂ ਨੇ ਇਹ ਗੱਲ ਦਾ ਵੀ ਧਿਆਨ ਨਹੀਂ ਮਾਰਿਆ ਵੀ ਇਹ ਨਾ ਇਹਨੇ ਉਸ ਧਰਨੇ 'ਚ ਜਾਣਾ, ਇਹ ਉਹ ਮਰੀਜ਼ ਕੋਲ ਆ, ਇਹਨੇ ਵਾਪਸ ਵੀ ਮਰੀਜ਼ ਕੋਲ ਜਾਣਾ। ਫੇਰ ਵੀ ਉਹਨਾਂ ਨੇ ਇਹਨਾਂ ਗੱਲ ਦਾ ਧਿਆਨ ਨਹੀਂ ਰੱਖਿਆ। ਮਤਲਬ ਮੈਨੂੰ ਜਿਹੜਾ ਘਰ ਤੋਂ ਸਵੇਰੇ 3 ਵਜੇ ਅਰੈਸਟ ਕਰ ਲਿਆ ਗਿਆ। ਸ਼ਾਮ ਨੂੰ ਮੈਨੂੰ ਜਦੋਂ ਇੱਕ ਸਮਝੌਤਾ ਹੋਇਆ ਸੰਯੁਕਤ ਕਿਸਾਨ ਮੋਰਚੇ ਦਾ, ਉਸ ਵੇਲੇ ਛੱਡਿਆ ਗਿਆ।
ਬਹੁਤ ਮਾੜਾ। ਸਾਡੇ ਨਾਲ ਭੱਲ ਮਾਜਰਾ ਸਾਹਿਬ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਪ੍ਰਧਾਨ ਜੀ, ਪਿਛਲੇ ਲੰਮੇ ਸਮੇਂ ਤੋਂ ਆਪਾਂ ਦੇਖਦੇ ਆਉਂਦੇ ਸੀ ਵੀ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ, ਪਰ ਪੰਜਾਬ ਸਰਕਾਰ ਇਹ ਕਹਿੰਦੀ ਸੀ ਅਸੀਂ ਕਿਸਾਨ ਹਿਤੈਸ਼ੀ ਹਾਂ, ਪਰ ਇਹਨਾਂ ਨੇ ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਕਿਸਾਨਾਂ ਨੂੰ। ਤੁਹਾਨੂੰ ਕੀ ਲੱਗਦਾ ਹੈ, ਇਹ ਸਾਰੇ ਰਲੇ ਹੋਏ ਨੇ?
ਦੇਖੋ, ਇਹ ਇੱਕ ਪੰਜਾਬ ਦੀ ਚਾਹੇ ਦੇਸ਼ ਦੀ ਮਾੜੀ ਕਿਸਮਤ ਹੈ, ਜਿਹੜੇ ਵੀ ਆਗੂ ਨੂੰ ਅਸੀਂ ਮੂਹਰੇ ਲਿਆਉਂਦੇ ਆ ਕੋਈ ਠੀਕ ਸਮਝ ਕੇ, ਚਾਹੇ ਉਹ ਲਾਰੇ ਨਾਲ ਆਉਂਦਾ, ਪਰ ਉਹ ਜਦ ਕੁਰਸੀ ਪਰ ਬੈਠ ਜਾਂਦਾ ਫਿਰ ਉਹਦੀ ਨਿਗਾਹ ਬਦਲ ਜਾਂਦੀ ਹੈ। ਇਸੇ ਤਰ੍ਹਾਂ ਸੈਂਟਰ ਸਰਕਾਰ ਦਾ ਕੰਮ ਤਾਂ ਹੁਣ ਪੰਜਾਬ ਸਰਕਾਰ ਨੇ ਵੀ ਸ਼ਰਮ ਲਾਹ ਲਈ। ਭਗਵੰਤ ਮਾਨ ਤਾਂ ਮੈਨੂੰ ਇਹ ਲੱਗਦਾ ਵੀ ਸਾਰਿਆਂ ਨਾਲੋਂ ਹੀ ਬੇਸ਼ਰਮ ਮੁੱਖ ਮੰਤਰੀ ਨਿਕਲਿਆ, ਜਿਹਨੇ ਕਿਸਾਨ ਨੂੰ ਵੀ ਨਜ਼ਰਅੰਦਾਜ਼ ਕਰਤਾ, ਜਿਹੜਾ ਆਪਣਾ ਭੁੱਖਾ ਰਹਿ ਕੇ ਆਪਣੇ ਆਪ ਨੂੰ ਘਾਟੇ 'ਚ ਜਾ ਕੇ ਸਾਰੀ ਦੁਨੀਆ ਦਾ ਪੇਟ ਪਾਲਦਾ, ਉਹਨੂੰ ਵੀ ਇਹ ਠੁੱਸ ਕਰਕੇ ਪਰੇ ਹੋ ਕੇ ਖੜ ਗਿਆ, ਕਿਉਂਕਿ ਆਰੇ ਦੀ ਗਏ ਬਣ ਗਿਆ। ਹੁਣ ਮੰਗਾਂ ਪੂਰੀਆਂ ਹੁੰਦੀਆਂ ਹੀ ਹੁੰਦੀਆਂ ਨਹੀਂ, ਉਹਦੇ ਵਿੱਚ ਇਹ ਕਿਸੇ ਤੋਂ ਬਹਾਨਾ ਭੱਜਣ ਦਾ ਲੈਂਦਾ, ਬਹਾਨਾ ਦੂਏ ਪਰ ਥੋਪਦਾ, ਕਿਸਾਨਾਂ ਪਰ ਥੋਪਦਾ, ਔਰ ਇਹ ਬਸ ਤੋਂ ਬਾਹਰ ਹੋਈ ਪਈ ਹੈ ਗੱਲ। ਉਹਦੀ ਨੀਤ ਨਹੀਂ ਹੈ ਕਿਸਾਨਾਂ ਨਾਲ ਪੂਰਾ ਉਤਰਨ ਦੀ, ਉਹ ਸੈਂਟਰ ਨਾਲ ਰਲਿਆ ਵਾ ਲੱਗਦਾ ਔਰ ਇਹੀ ਕਾਰਨ ਹੈ ਉਹ ਕਿਸਾਨੀ ਨੂੰ ਹੈਰਾਨ ਕਰਦਾ। ਚੰਡੀਗੜ੍ਹ ਜਾਣ ਤੋਂ ਮੰਗਾਂ ਮੰਨੀਆਂ ਵੀ ਸੁਣਨ ਤੋਂ ਭੱਜ ਗਿਆ। ਔਰ ਕਿਸਾਨਾਂ ਨੂੰ ਇੱਥੋਂ ਤੱਕ ਹੈ ਵੀ ਸਾਜਰੀ ਚੱਕ ਕੇ ਜੇਲ੍ਹਾਂ 'ਚ ਬੰਦ ਕਰਤਾ ਤਾਂ ਕਿ ਉੱਥੇ ਕੋਈ ਜਾ ਨਾ ਸਕੇ। ਇਹ ਕੋਈ ਉਹਦੀ ਜ਼ਿੰਮੇਵਾਰੀ ਵਾਲੀ ਗੱਲ ਨਹੀਂ ਹੈ, ਇਹ ਇੱਕ ਗਿਰੇ ਹੋਏ ਕੰਮ ਨੇ। ਇਹ ਤਾਂ ਮੈਂ ਕਹਿੰਦਾ ਵੀ ਮੈਨੂੰ ਅੱਗੋਂ ਕੋਈ ਸ਼ਬਦ ਨਹੀਂ ਮਿਲਦਾ, ਮੈਂ ਉਹਨੂੰ ਹੋਰ ਘਟੀਆ ਕੀ ਦਿਖਾ ਦਾਂ। ਬੇਸ਼ਰਮ ਸਰਕਾਰਾਂ ਦਾ ਇਹੀ ਵਤੀਰਾ ਹੁੰਦਾ ਵੀ ਉਹ ਜਨਤਾ ਤੋਂ ਵੋਟਾਂ ਲੈ ਕੇ ਫਿਰ ਉਹ ਆਪਣੇ ਮਸਲੇ ਹੱਲ ਕਰਨ ਪਰ ਆ ਜਾਂਦੇ ਨੇ। ਹੁਣ ਕੋਈ ਕਿਸੇ ਲੁੱਟਾਂ ਨੰਗਾ ਹੁੰਦਾ, ਕੋਈ ਲੁੱਟ ਰਾਜ ਨੰਗਾ ਹੁੰਦਾ, ਇਹਦਾ ਮਤਲਬ ਲੁੱਟਾਂ ਖਾਤਰ ਆਏ ਨੇ, ਇਹ ਲੋਕਾਂ ਖਾਤਰ ਨਹੀਂ ਆਏ।
ਹੁਣ ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ, ਜਿਹੜਾ ਰਾਣਾ ਗੁਰਜੀਤ ਹੈ ਕਾਂਗਰਸ ਦਾ ਆਗੂ, ਉਹਨੇ ਕਿਹਾ ਕਿ ਮੈਂ ਐਮਐਸਪੀ ਦਊਂਗਾ ਮੱਕੀ ਦੇ ਉੱਤੇ। ਪਰ ਜਿਹੜੀ ਸਰਕਾਰ ਹੁੰਦੀ ਹੈ, ਗਵਰਨਮੈਂਟ ਦਾ ਮਤਲਬ ਇਹ ਹੁੰਦਾ ਵੀ ਜਿਹੜੀ ਮਿੰਟ 'ਚ ਗੌਰ ਕਰ ਲੇ ਕਿਸੇ ਗੱਲ ਤੇ। ਕੀ ਪੰਜਾਬ ਸਰਕਾਰ ਨਹੀਂ ਐਮਐਸਪੀ ਦੇ ਸਕਦੀ?
ਸਾਰੀ ਗੱਲ ਨੀਤ ਦੀ ਹੈ। ਜਿਹੜੀਆਂ ਗੱਲਾਂ ਪਹਿਲਾਂ ਕਹਿੰਦਾ ਵੀ ਗੱਲ ਨੀਤ ਦੀ ਹੈ, ਹੁਣ ਅੱਜ ਉਹਦੀ ਨੀਤ ਆਪਣੇ ਕੋਲ ਹੈ, ਸਭ ਕੁਝ ਦੇ ਸਕਦੀ ਹੈ, ਪਰ ਇਹਦੇ ਆਪਣੇ ਨਹੀਂ ਪੇਟ ਪੂਰੇ ਹੁੰਦੇ ਹਨ, ਇਹ ਆਪਣੇ ਰੱਜਣ ਤੋਂ ਨਹੀਂ ਹਟਦੇ ਹਨ। ਖਾਨੀ ਕੀ ਭੁੱਖ ਲੈ ਕੇ ਫਿਰਦੇ ਨੇ ਇਹ ਗਾਹਾਂ ਹੀ ਗਾਹਾਂ ਗਾਹਾਂ ਹੀ ਗਾਹਾਂ। ਜਿਹੜੀ ਵੀ ਸਰਕਾਰ ਉਹ ਆਈ ਆ, ਉਹਨੇ ਕਿਸਾਨ ਪੰਜਾਬ ਦਾ ਭੱਠਾ ਹੀ ਬਿਠਾਇਆ, ਚਾਹੇ ਕਿਸਾਨੀ ਆ, ਚਾਹੇ ਸਿੱਖੀ ਆ, ਚਾਹੇ ਮਜ਼ਦੂਰ ਹੈ, ਉਹਨਾਂ ਨੂੰ ਕੋਈ ਆਪਣਾ ਹੱਕ ਨਹੀਂ ਮਿਲਿਆ। ਇਸੇ ਕਾਰਨ ਸਾਡਾ ਜਿਹੜਾ ਸਭ ਤੋਂ ਇੱਕ ਨੰਬਰ ਸੂਬਾ ਦਾ ਆ ਸਭ ਤੋਂ ਪਿੱਛੇ ਰਹਿ ਗਿਆ।
ਅਖੀਰ ਜੇ ਤੁਸੀਂ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ।
ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਕਿਸਾਨ ਸਾਡਾ ਕਿਸੇ ਇਹੀ ਸੁਨੇਹਾ ਹੈ ਵੀ ਜੇ ਜਾਗੋਗੇ, ਇਕੱਠੇ ਹੋਵੋਗੇ ਤਾਂ ਤੁਸੀਂ ਆਪਣਾ ਹੱਕ ਬਚਾ ਰੱਖੋਗੇ, ਨਹੀਂ ਇਹ ਲੋਕਾਂ ਤੇ ਲੁੱਟ ਕੇ ਪਰੇ ਹੋਣਾ ਹੈ, ਕਾਰਪੋਰੇਟਰ ਸੁਭਾਅ ਦੇਣਾ ਹੈ, ਤੁਹਾਨੂੰ ਟਿੱਪਰ ਚੱਕਣੇ ਪੈਣਗੇ। ਅਜੇ ਵੀ ਟਾਈਮ ਹੈ ਜਾਗਣ ਦਾ, ਜਾਗ ਪੋ, ਜਾਗ ਪੋ, ਜਾਗ ਪੋ, ਇੱਕਾ ਕਰ।
ਸੋ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।